ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ। ਸ਼ਰਟ ਦੇ ਉੱਪਰ ਵੀ ਵਰਕ ਆਏਗਾ, ਨਾਲ ਬਾਟਮ ਜਿਹੜੀ ਬਣੀ ਹੋਈ ਉਹਦੇ ਉੱਪਰ ਵੀ ਵਰਕ ਆਏਗਾ। ਵਿਦਆਊਟ ਦੁਪੱਟਾ, 2.5 2.5 ਮੀਟਰ ਦੀ ਕੱਟ ਆਏਗੀ ਇਹਨਾਂ ਦੀ, without dupatta, shipping all India free. ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ ਜੀ, ਬਾਟਮ ਦੇ ਉੱਤੇ ਵਰਕ ਆਏਗਾ, ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਰਹੇਗਾ। ਇਹ ਵਾਲੇ ਵੀ ਮਸਲੀਨ ਕਾਟਨ ਦੇ ਸੂਟ ਆਉਣਗੇ, ਉੱਤੇ ਮਸ਼ੀਨ ਵਰਕ ਹੋਇਆ, ਨਾਲ ਦੁਪੱਟਿਆਂ ਦੇ ਉੱਪਰ ਵੀ ਮਸ਼ੀਨ ਵਰਕ ਹੈ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਕਲਰ ਆਪਸ਼ਨ ਇਹਦੇ ਵਿੱਚ ਸਾਰੇ ਹੀ ਦਿੱਤੇ ਹੋਏ ਆ ਤੇ ਕੋਈ ਵੀ ਕਲਰ ਚੁਆਇਸ ਕਰ ਸਕਦੇ ਹੋ। ਇਹ ਵਾਲੇ ਆਉਣਗੇ ਜੀ ਵਧੀਆ ਕਾਟਨ, ਕਾਂਟਾ ਕਾਟਨ ਦੇ ਸੂਟ ਆਉਣਗੇ। ਇਹਨਾਂ ਦੀ ਬਾਟਮ ਤੇ ਨਹੀਂ ਵਰਕ ਹੈਗਾ, ਬਾਜ਼ੂ ਵਰਕ ਆਏਗਾ, ਨਾਲ ਦੁਪੱਟੇ ਬਹੁਤ ਫੈਂਸੀ ਬਣੇ ਹੋਏ ਨੇ। ਇਹ ਵਾਲਾ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲਾ ਪਿਓਰ ਨੈਚੁਰਲ ਕਰੇਪ ਦੇ ਉੱਤੇ ਹੈਂਡ ਵਰਕ ਦਾ ਸੂਟ ਹੈ, ਪ੍ਰਾਈਸ ਮੈਂਸ਼ਨ ਹੈ। ਇਹ ਵਾਲਾ ਟੈਬੀ ਸਿਲਕ ਦੇ ਉੱਤੇ ਸੂਟ ਹੈਗਾ, ਬਾਟਮ ਵਰਕ ਆਏਗਾ, ਸਲੀਵਸ ਵਰਕ ਆਏਗਾ। ਇਹ ਵਾਲਾ ਵੀ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ, ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ। ਇਹ ਵਾਲਾ ਤੁਸੀਂ ਸੂਟ ਇਸੇ ਪ੍ਰਾਈਸ ਦੇ ਵਿੱਚ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਬਾਟਮ ਵਰਕ, ਬਾਜ਼ੂ ਵਰਕ। ਤੇ ਇਹ ਵਾਲੇ ਸੂਟ ਦਾ ਸ਼ਿਮਰ ਦੀ ਸ਼ਰਟ। ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਜਾਰਜਟ ਦੇ ਸੂਟ ਆਉਣਗੇ, ਵਰਕ ਹੋਇਆ ਉੱਪਰ, ਨਾਲ ਦੁਪੱਟਿਆਂ ਦੇ ਉੱਤੇ ਵੀ ਜਾਰਜਟ ਦੇ ਵਰਕ ਆਏਗਾ। ਇਹ ਵਾਲਾ ਸ਼ਿਮਰ ਦੀ ਸ਼ਰਟ ਆਏਗੀ, ਨਾਲ ਡੋਪੀਅਨ ਸਿਲਕ ਦੀ ਬਾਟਮ, ਨਾਲ ਦੁਪੱਟਾ ਬਹੁਤ ਫੈਂਸੀ ਬਣਿਆ ਹੋਇਆ, ਹੈਂਡ ਵਰਕ ਪਲੱਸ ਪਫ ਦਾ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, WhatsApp number ਦਿੱਤਾ ਹੁੰਦਾ। Thank you.